ਦੋਸਤੋ, ਆ ਅਫੀਮ ਤੇ ਬੁੱਕ ਪੜ੍ਹ ਰਿਹਾ ਸੀ ਐਡਿਕਸ਼ਨ ਤੇ। ਮੈਂ ਅੱਗੇ ਵੀ ਬਹੁਤ ਵਾਰ ਵੀਡੀਓ ਬਣਾਈ ਇਸ ਤੇ। ਚਲੋ, ਨਵੇਂ ਜੁੜੇ ਵੀਰਾਂ ਨੂੰ ਮੈਂ ਕਿਹਾ ਦੱਸ ਦਈਏ ਵੀ ਅਕਸਰ ਲੋਕ ਅਫੀਮ ਪੋਸਤ ਨੂੰ ਘੈਂਟਪੁਣੇ ਨਾਲ ਜੋੜਦੇ ਆ ਵੀ ਸਰੀਰ ਤਕੜਾ ਹੁੰਦਾ। ਦੇਖੋ, ਜਿਹੜੀਆਂ ਵੀ ਮੈਂ ਅੱਗੇ ਚੀਜ਼ਾਂ ਦੱਸੂੰਗਾ ਜੋ ਅਫੀਮ ਜਾਂ ਪੋਸਤ ਨਾਲ ਹੁੰਦੀਆਂ ਸਰੀਰ 'ਚ, ਅਸਲ ਦੇ ਵਿੱਚ ਓਨਾ ਹੀ ਸਰੀਰ ਵੱਧ ਕਮਜ਼ੋਰ ਹੋ ਰਿਹਾ ਹੁੰਦਾ। ਸਰੀਰ ਦੀ ਆਪਦੀ ਕਪੈਸਿਟੀ ਘਟ ਰਹੀ ਹੁੰਦੀ ਅਫੀਮ ਦੀ ਕਪੈਸਿਟੀ ਕਰਕੇ। ਅਫੀਮ ਹੋਵੇ, ਪੋਸਤ ਆ, ਸ਼ਰਾਬ ਆ ਜਾਂ ਸਟੀਰਾਇਡਸ ਆ, ਜਿਹੜੀ ਵੀ ਬਾਹਰੋਂ ਅਸਿਸਟੈਂਸ ਆ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਕੰਮ ਵੱਧ ਕਰ ਲਓਗੇ, ਅਫੀਮ ਜਿਹੜੇ ਰੋਜ਼ ਖਾਂਦੇ ਆ, ਜਿੱਦਣ ਨਾ ਮਿਲੀ ਮੰਜੇ ਤੋਂ ਨਹੀਂ ਉੱਠਿਆ ਜਾਂਦਾ। ਜਿਹੜੇ ਕਹਿੰਦੇ ਦਲੇਰੀ ਆ ਜਾਂਦੀ, ਐਕਚੁਅਲ ਦੇ ਵਿੱਚ ਅੰਦਰੋਂ ਉਨਾ ਹੀ ਬੰਦਾ ਡਰੂ, ਕਮਜ਼ੋਰ ਬਣਨ ਲੱਗ ਜਾਂਦਾ। ਇਸ ਤੋਂ ਇਲਾਵਾ ਜਿਹੜਾ ਆਪਾਂ ਕਹਿ ਦਈਏ ਮਰਦਾਨਾ ਤਾਕਤ ਜ਼ੀਰੋ ਬਿਲਕੁਲ। ਐਂਡ ਸਭ ਤੋਂ ਵੱਡੀ ਗੱਲ ਆ ਜਿਹੜੀ ਡੋਪਾਮਿਨ ਰਿਸੈਪਟਰਸ, ਜਿਹਨੂੰ ਕਹਿੰਦੇ ਨੇ ਸਰੂਰ ਆ ਜੀ, ਚਾਅ ਹੀ ਚੜ੍ਹੀ ਜਾਂਦਾ, ਰੋਜ਼ ਖਾਣ ਲੱਗ ਗਏ ਜਿਹੜੇ, ਤਾਂ ਤੁਹਾਡੀ ਡੋਪਾਮਿਨ ਜਿਹਨੇ ਸਰੂਰ ਦੇਣਾ, ਰਿਸੈਪਟਰਸ ਹਾਈਜੈਕ ਹੋ ਜਾਂਦੇ ਆ। ਫਿਰ ਅਫੀਮ ਜਿੱਦਣ ਨਾ ਮਿਲੀ ਡਿਪਰੈਸ਼ਨ ਵਾਂਗ ਲੱਗੇਗਾ। ਕਾਰ ਹੋਵੇ, ਕੋਈ ਨਵੇਂ ਕੱਪੜੇ, ਕੋਈ ਲਾਈਫ ਪਾਰਟਨਰ, ਕਿਸੇ ਚੀਜ਼ ਦਾ ਕੋਈ ਚਾਅ ਨਹੀਂ। ਐਂਡ ਸ਼ਰਾਬ ਵਾਸਤੇ ਵੀ ਜਿਹੜੇ ਕਹਿੰਦੇ ਦੋ ਪੈਗ ਲਾ ਕੇ ਵਧੀਆ ਨੀਂਦ ਆ ਜਾਂਦੀ ਹੈ, ਜਿਹੜੀ ਅਸਲੀ ਆਉਂਦੀ ਆ ਉਹ ਵੀ ਉਸ ਤੋਂ ਬਾਅਦ ਜਿੱਦਣ ਨਾ ਮਿਲੀ ਨਹੀਂ ਆਵੇਗੀ। ਸੋ ਇਹ ਸਾਰੇ ਕੰਮ ਸਰੀਰ ਖੁਦ ਕਰਨੇ ਜਾਣਦਾ, ਇਹਨੂੰ ਬਾਹਰਲੀ ਅਸਿਸਟੈਂਸ ਤੇ ਨਾ ਲਾਓ, ਇਹਦੀ ਆਪਦੀ ਕਪੈਸਿਟੀ ਘਟ ਜੇਗੀ।